ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਆ। ਬਾਕੀ ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸਿੰਘਾਂ ਵਾਲਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਮੋਗਾ ਹੀ ਆ। ਬਾਈ ਦੇ ਤਿੰਨ ਐਨੀਮਲ ਸੇਲ ਆ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਮੇਰਾ ਕਾਲਾ, ਪਿੰਡ ਸਿੰਘਾਂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਆਪਾਂ 2 ਦਿਨ ਪਹਿਲਾਂ ਵੀਡੀਓ ਪਾਈ ਸੀ, ਸੇਲ ਹੋ ਗਏ ਸੀ ਪਸ਼ੂ?
ਹਾਂਜੀ ਹਾਂਜੀ, ਸਾਰੇ ਹੋ ਗਏ ਜੀ, ਇੱਕ ਕੋਈ ਨਹੀਂ ਰਿਹਾ ਜੀ।
ਠੀਕ ਆ ਜੀ। ਅੱਜ ਤਿੰਨ ਐਨੀਮਲ ਸੇਲ, ਇੱਕ ਨੰਬਰ ਤੋਂ ਸ਼ੁਰੂ ਕਰਦੇ, ਇਹਦੀ ਕੀ ਡਿਟੇਲ ਆ ਜੀ?
ਹਾਂਜੀ। ਇਹ ਜੀ ਹੈਗੀ ਆ ਤੀਜੇ ਸੂਏ ਹੋਣੀ ਮੈਨੂੰ ਲੱਗਦਾ, ਮਹੀਨਾ ਹੋਇਆ ਇਹਨੂੰ ਸੂਈ ਨੂੰ, ਬੱਚਾ ਇਹਦਾ ਹੈ ਨੀ ਗਾ।
ਠੀਕ ਆ ਜੀ। ਬੱਚਾ ਹੈ ਨਹੀਂ। ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਵੀ ਹੈਗਾ ਥੱਲੇ ਤੇ 11 ਕਿਲੋ, ਆਪਾਂ 10 ਹੀ ਦੱਸਣਾ।
ਠੀਕ ਆ ਜੀ, 10 ਕਿਲੋ ਦੁੱਧ ਤਿਆਰ ਆ ਬਾਈ, ਇੱਕ ਮਹੀਨਾ ਦੱਸਦਾ ਸੂਈ ਨੂੰ ਤੇ ਬੱਚਾ ਐਕਸਪਾਇਰੀ ਹੋ ਗਿਆ।
ਹਾਂਜੀ।
ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਚਾਰੇ ਥਣ ਨਿਖੜਵੇਂ ਵਿੱਥੀ ਤੇ ਹੱਥੀ ਚਵਾਈ ਵਾਲੇ ਕੱਢ ਲਓ ਜੀ ਬਾਹਰ। ਹਾਈਟ ਦੇ ਪੱਖ ਤੋਂ ਬਹੁਤ ਉੱਚੀ ਲੰਮੀ ਜੈਡ ਬਲੈਕ ਗਾਂ ਕਹਿ ਸਕਦੇ ਆਪਾਂ ਇਹਨੂੰ, ਗਰਮੀ ਰਹਿਤ ਕ੍ਰਾਸ ਬਰੀਡ ਦੀ। ਦੇਖ ਸਕਦੇ ਹੋ ਤੁਸੀਂ, ਹਾਈਟ ਦੇ ਪੱਖ ਤੋਂ ਬਹੁਤ ਵੱਡੀ ਤੇ ਹੈਵੀ weight ਦੀ ਗਾਂ। ਅਡਰ ਦੀ ਕੁਆਲਿਟੀ ਚੈੱਕ ਕਰ ਲਓ। ਬਾਕੀ ਵੀਡੀਓ ਬਣਾਉਣ ਦਾ ਸਮਾਂ 12 ਕੁ ਵਜੇ ਦਾ ਜੀ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰੋ ਕਿਉਂਕਿ ਸ਼ਾਮ ਦੀ ਚਵਾਈ ਤੀਕਰ ਹਜੇ 5-6 ਘੰਟੇ ਪਏ ਆ। ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਲਓ, ਬਹੁਤ ਸੋਹਣਾ ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ, ਕ੍ਰਾਸ ਬਰੀਡ ਦੀ। ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਹੈ ਜੀ। ਬਾਕੀ 10 ਕਿਲੋ ਦੁੱਧ ਨੈਟ ਤਿਆਰ ਆ, ਕੋਈ ਵੀ ਤਸੱਲੀ ਵਾਸਤੇ 2 ਟਾਈਮ 4 ਟਾਈਮ ਚਵਾਈ ਕਰ ਸਕਦਾ ਹੈ ਜੀ। ਬਾਕੀ ਜਿਹੜੇ ਵੀਰ ਨੂੰ ਪਸੰਦ ਆਉਂਦੀ ਹੈ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈ। ਕੀ ਮੁੱਲ ਆ ਜੀ ਇਹਦਾ?
ਇਹਦਾ ਮੁੱਲ 30,000 ਹੈ ਜੀ।
30,000 ਰੁਪਇਆ ਬਾਈ ਮੁੱਲ ਕਰਦੇ, ਬਾਕੀ ਮੌਕੇ ਤੇ ਮਾਨਦਾਨ ਜ਼ਰੂਰ ਕੀਤਾ ਜਾਊਗਾ ਜੀ। 2 ਨੰਬਰ ਇਹ ਗਾਂ ਦੀ ਕੀ ਡਿਟੇਲ ਆ ਜੀ?
ਇਹ ਵੀ ਦੂਜੇ ਸੂਏ ਸੂਈ ਆ।
ਠੀਕ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਵੀ ਸੂਈ ਨੂੰ ਮਤਲਬ 20-25 ਦਿਨ ਹੀ ਹੋਏ ਆ ਜੀ।
ਠੀਕ ਆ, 20-25 ਦਿਨ ਹੋ ਗਏ। ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਇਹਦੇ ਵੀ 11 ਕਿਲੋ, ਆਪਾਂ 10 ਹੀ ਦੱਸਣਾ ਜੀ।
10 ਦੀ ਗਾਰੰਟੀ ਹੈ, ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ।
ਹਾਂਜੀ, 10 ਦੀ ਗਰੰਟੀ ਪੂਰਾ, ਭਾਵੇਂ 4 ਦਿਨ ਚੋਲਵੇ।
ਠੀਕ ਹੈ, ਕੱਢ ਲਓ ਜੀ ਬਾਹਰ। 10 ਕਿਲੋ ਨੈਟ ਦੁੱਧ ਤਿਆਰ ਹੈ, ਕੋਈ ਵੀਰ ਤਸੱਲੀ ਵਾਸਤੇ 2 ਟਾਈਮ 4 ਟਾਈਮ ਚਵਾਈ ਕਰ ਸਕਦਾ ਹੈ। ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰਾ ਦਿੰਦਾ ਜੀ, ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਜਿਹੇ ਸਾਈਜ਼ ਦੇ। ਬਾਕੀ ਇੱਕ ਮਹੀਨਾ ਹੋ ਗਿਆ ਜੀ ਸੂਈ ਨੂੰ, ਇੱਕ ਮਹੀਨਾ ਹੋ ਗਿਆ ਸੂਈ ਨੂੰ, ਠੰਡੀ ਸੀਲ ਪੂਰੀ ਆ ਜੀ।
ਹਾਂਜੀ ਹਾਂਜੀ।
ਲਿਆ ਵੀਰ ਵਾਪਸ ਬਸ। ਬਾਕੀ ਚਵਾਇਆ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦੱਸ ਹੀ ਦਿੱਤਾ ਏ, 5-6 ਘੰਟੇ ਚਵਾਈ 'ਚ ਬਾਕੀ ਨੇ। ਥਣ ਨੇੜੇ ਤੋਂ ਚੈੱਕ ਕਰ ਲਓ ਜੀ। ਬੰਦ ਹੋ ਜੀ।
ਕੀ ਮੁੱਲ ਆ ਜੀ ਇਹਦਾ?
ਇਹਦਾ ਵੀ 30,000 ਜੀ।
30,000 ਇਹਦਾ ਵੀ ਮੁੱਲ ਬਾਈ।
ਜੇ ਕੋਈ ਜੋੜਾ ਲੈ ਜਾਊਗਾ ਤਾਂ ਉਸ ਹਿਸਾਬ ਨਾਲ ਮਾਨਤਾਨ ਕਰ ਦਾਂਗੇ ਆਪਾਂ।
ਠੀਕ ਆ ਜੀ, ਮੁੱਲ ਇਹਦਾ ਵੀ ਬਾਈ 30,000 ਕਰਦੇ 2 ਨੰਬਰ ਦਾ ਤੇ 1 ਨੰਬਰ ਦਾ ਵੀ 30,000। ਬਾਈ ਕਹਿੰਦਾ ਜੇ ਕੋਈ ਜੋੜਾ ਲੈ ਕੇ ਜਾਊਗਾ ਤਾਂ ਉਹਦੇ ਚੋਂ ਮਾਨਤਾਨ ਹੋ ਜਾਊਗਾ ਜੀ। 3 ਨੰਬਰ ਇਹ ਗਾਂ ਦੀ ਕੀ ਡਿਟੇਲ ਆ ਜੀ?
ਇਹ ਵੀ ਦੂਜੇ ਸੂਏ ਸੂਈ ਹੈ ਜੀ।
ਠੀਕ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਤਾਂ 20 ਤਾਂ ਨਹੀਂ ਹੋਏ ਆ।
ਠੀਕ ਆ, ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਤਾਂ ਇਹ ਥੱਲੇ ਬਈ ਹੈਗਾ 13 ਲੀਟਰ ਦਾ, ਆਪਾਂ 11 ਕਹਿ ਕੇ ਦੇਣਾ।
ਠੀਕ ਆ, 13 ਲੀਟਰ ਦੁੱਧ ਤਿਆਰ ਆ, ਪਰ ਬਾਈ 11 ਦੀ ਗਾਰੰਟੀ ਲੈਂਦੇ ਆ। ਬੱਚਾ ਐਕਸਪੈਰੀ ਆ ਇਹਦਾ ਵੀ ਜੀ। 20 ਕੁ ਦਿਨ ਹੋ ਗਏ ਬਾਈ ਦੱਸਦਾ ਸੂਈ ਨੂੰ। ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਲਓ ਜੀ, ਸੋਹਣੇ ਆ ਮੁੱਠੀ ਵਾਲੇ, ਚਾਰੇ ਥਣ ਨਿਖੜਵੇਂ ਇੱਕੋ ਹੀ ਸਾਈਜ਼ ਦੇ। ਫੇਸ ਕੁਆਲਿਟੀ ਚੈੱਕ ਕਰ ਲਓ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਕੱਢ ਲਓ ਜੀ ਬਾਹਰ। ਠੰਡੀ ਸੀਲ ਆ ਜੀ ਪੂਰੀ?
ਹਾਂਜੀ ਹਾਂਜੀ।
ਪੂਰੀ ਠੰਡੀ ਸੀਲ ਆ ਬਾਈ ਕਹਿੰਦਾ। ਬਾਕੀ ਤਸੱਲੀ ਤੁਸੀਂ ਆਪ ਕਰਨੀ ਹੈ, 2 ਟਾਈਮ ਚਵਾਈ ਕਰਕੇ 4 ਟਾਈਮ ਬਾਈ ਕਹਿੰਦਾ ਚਾਹੇ 4 ਦਿਨ ਕਰ ਲਓ। ਲਿਆ ਵੀਰ ਵਾਪਸ। ਦੁੱਧ ਜਿੰਨਾ ਬਾਈ ਨੇ ਦੱਸਿਆ, ਬਾਈ ਕਹਿੰਦਾ ਨੈੱਟ ਤਿਆਰ ਆ ਉਹਨਾਂ 11 ਕਿਲੋ ਬਾਈ ਕਹਿੰਦਾ ਦੁੱਧ ਦੀ ਗਾਰੰਟੀ ਆ, ਹੈ 11 ਤੋਂ ਬਾਹਰ ਹੀ। ਫੇਸ ਕੁਆਲਿਟੀ ਦੇਖ ਸਕਦੇ ਹੋ, ਹਾਈਟ ਦੇ ਪੱਖ ਤੋਂ ਉੱਚੇ ਲੰਮੇ ਕੱਦ ਕਾਠ ਦੀ ਤੇ ਹੈਵੀ weight ਦੀ ਗਾ। ਇਹਦਾ ਕੀ ਮੁੱਲ ਆ ਜੀ?
ਇਹਦਾ ਜੀ 32,000।
ਮਾਨਤਾਨ ਹੋ ਜਾਊਗਾ ਜੀ?
ਹਾਂਜੀ, ਕਰਾਂਗੇ ਜ਼ਰੂਰ।
32,000 ਰੁਪਇਆ ਬਾਈ ਮੁੱਲ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ।
ਬੱਚੇ ਹੈ ਨਹੀਂ ਇਹਨਾਂ ਤਿੰਨਾਂ ਦੇ ਹੀ, ਬੱਚੇ ਲਾਉਣ ਤਾਂ ਆਪਾਂ ਲਾ ਦਈਏ, ਪਰ ਆਪਾਂ ਉਹ ਜਿਹਾ ਕੰਮ ਨਹੀਂ ਕਰਦੇ ਗੇ, ਸਾਫ ਸੁਥਰਾ ਕੰਮ ਕਰੀਦਾ।
ਠੀਕ ਆ, ਬਾਈ ਦਾ ਵਪਾਰ ਲੈਣ ਦਾ ਕੰਮ ਆ। ਬਾਈ ਕਹਿੰਦਾ ਲਾਉਣ ਨੂੰ ਤਾਂ ਬੱਚੇ ਲਾ ਵੀ ਸਕਦੇ ਸੀਗੇ, ਪਰ ਆਪਾਂ ਸਾਫ ਸੁਥਰਾ ਵਪਾਰ ਦਾ ਕੰਮ ਕਰੀਦਾ ਗਾ ਤੇ ਮਗਰੋਂ ਤੋਕੜ ਹੀ ਲਿਆਂਦੀਆਂ ਬਿਨਾਂ ਬੱਚੇ ਤੋਂ ਤੇ ਬਿਨਾਂ ਬੱਚੇ ਤੋਂ ਹੀ ਦੇਣੀਆਂ ਨੇ। ਬਾਕੀ ਕੋਈ ਵੀਰ ਫਿਕਸ ਨਹੀਂ, ਜਿਹੜੇ ਰੇਟ ਬਾਈ ਵੱਲੋਂ ਕੀਤੇ ਗਏ ਆ, ਕੋਈ ਵੀਰ ਆਊਗਾ ਮਾਨਤਾਨ ਜ਼ਰੂਰ ਕੀਤਾ ਜਾਊਗਾ ਜੀ। ਧੰਨਵਾਦ ਜੀ।